ਉਸ ਹਿਸਾਬ ਨਾਲ ਐਂ ਲੱਗਦਾ ਹੈ ਕਿ ਜਿਹੜੇ ਵੀ ਗ੍ਰੰਥੀ ਸਿੰਘ ਆ ਸਾਡੇ ਜਾਂ ਪ੍ਰਚਾਰਕ ਹੈ ਜਾਂ ਸਾਡੇ ਜਿਹੜੇ ਕੀਰਤਨੀਏ, ਉਹਨਾਂ ਨੇ ਆਪਦੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ, ਕਿਉਂਕਿ ਉਹਨਾਂ ਦੇ ਹਾਲਾਤ ਹੀ ਮਾੜੇ ਐ। ਹਾਲਾਤ ਕਿਉਂ ਮਾੜੇ ਐ? ਹਰੇਕ ਗੱਲ ਤੇ ਨੁਕਤਾਚੀਨੀ। ਹੁਣ ਮੈਂ ਉਦਾਹਰਨ ਦੇ ਦੇਣਾ ਤੁਹਾਨੂੰ ਇੱਕ, ਆ ਮੈਂ ਵੀਡੀਓ ਵੀ ਨਾਲ ਚਲਾਉਂਗਾ, USA ਦੀ ਵੀਡੀਓ ਆ, ਅਮਰੀਕਾ ਦੀ। ਉਹ ਕੀਰਤਨੀ ਜਿਹੜਾ ਕਰ ਰਿਹਾ ਕੀਰਤਨ, ਉਹ ਹੱਥ ਜੋੜ ਕੇ ਰੋ ਰਿਹਾ, ਕਹਿੰਦਾ ਯਾਰ ਅਸੀਂ ਤਾਂ ਅਗਲੇ ਹਫ਼ਤੇ ਐਤਵਾਰ ਨੂੰ ਆਪਦਾ ਬੋਰੀ ਬਿਸਤਰਾ ਬੰਨ੍ਹਣਾ, ਇੰਡੀਆ ਚੱਲੇ ਆਂ, ਕਿਉਂਕਿ ਜਿਹੜਾ ਕੋਈ ਸਾਨੂੰ 10 ਡਾਲਰ ਜਾਂ 5 ਡਾਲਰ ਜਾਂ 2000 ਡਾਲਰ ਦੇ ਜਾਂਦਾ ਤੇ ਇਹ ਪ੍ਰਧਾਨ ਨਹੀਂ ਹਟਦੇ ਖੋਹਣੋਂ, ਇਹ ਸਾਥੋਂ ਖੋਹ ਲੈਂਦੇ ਆ। ਜਿਹੜੀ ਸਾਨੂੰ ਤਨਖਾਹ ਮਿਲਦੀ ਹੈ, ਚਲੋ ਵੱਖਰੀ ਮਿਲਦੀ ਹੈ, ਤਨਖਾਹ ਦੇ ਨਾਲ ਸਾਡੇ ਗੁਜ਼ਾਰੇ ਨਹੀਂ ਪੂਰੇ ਹੁੰਦੇ। ਅਸੀਂ ਪਿੱਛੇ ਪਰਿਵਾਰ ਪਾਲੀਏ ਜਾਂ ਆਪਣੇ ਆਪ ਨੂੰ ਇੱਥੇ ਪਾਲੀਏ? ਮੈਂ ਤੁਹਾਨੂੰ ਮਿਸਾਲਾਂ ਦੇ ਸਕਦਾ ਗੁਰਦੁਆਰਾ ਸਾਹਿਬ ਦੇ ਪ੍ਰਧਾਨਾਂ ਦੀਆਂ, ਜਿਹੜੇ ਆਮ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਦੀਆਂ ਸਾਡੇ ਕੋਲ ਮਿਸਾਲਾਂ ਪਈਆਂ। ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ, ਸਾਰੇ ਪ੍ਰਧਾਨਾਂ ਨੂੰ ਮੈਂ ਨਹੀਂ ਮਾੜੇ ਸਮਝਦਾ, ਕੁਝ ਕੁ ਹੈ ਜਿਹੜੇ ਕਿ ਗ੍ਰੰਥੀ ਸਿੰਘਾਂ ਦੇ ਨਾਲ ਹੀ ਜ਼ਿਆਦਾ ਦੁਰਵਿਵਹਾਰ ਕਰਦੇ ਆ ਉਹ। ਹੁਣ ਮੈਂ ਆਪ ਦੇ ਨਾਲ ਬੀਤੀ ਦੱਸ ਦਿੰਦਾ, ਮੈਂ ਹੁਣ ਨਾਂ ਨਹੀਂ ਲੈਣਾ ਉਸ ਗ੍ਰੰਥੀ ਸਿੰਘ ਦਾ। ਅਸੀਂ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਗਏ, ਦੇਗ ਕਰਾਈ, ਮੱਥਾ ਟੇਕਿਆ। ਉਸ ਤੋਂ ਬਾਅਦ ਆਪਦੀ ਮਰਜ਼ੀ ਨਾਲ ਅਸੀਂ ਆਖਿਆ ਚੱਲ ਯਾਰ ਗ੍ਰੰਥੀ ਸਿੰਘ ਦੇ ਬੱਚੇ ਇੱਥੇ ਐ, SC ਵਰਗ ਨਾਲ ਸੰਬੰਧਿਤ ਆ ਬੰਦਾ ਇਹ, ਚਲੋ ਇਹਨੂੰ 200 ਰੁਪਈਏ ਨੂੰ ਰੁਪਈਆ ਲੈ ਲਓ। ਉਹਨੇ ਸਾਨੂੰ ਇਸ਼ਾਰਾ ਕੀਤਾ, ਇਹਨਾਂ ਦੇ ਹਾਲਾਤ ਵੇਖੋ ਗ੍ਰੰਥੀ ਸਿੰਘਾਂ ਦੇ, ਉਹਨਾਂ ਨੇ ਸਾਨੂੰ ਇਸ਼ਾਰਾ ਕੀਤਾ ਵੀ ਨਹੀਂ ਜੀ। ਬਾਅਦ ਦੇ ਵਿੱਚ ਉਹਨੇ ਆ ਕੇ ਦੱਸਿਆ, ਕਹਿੰਦੇ ਜੀ ਉਹ ਵਾਈਸ ਪ੍ਰਧਾਨ ਬੈਠਾ, ਇਹਨੇ ਮੈਥੋਂ ਨਾਲ ਦੀ ਨਾਲ ਹੀ ਖੋਹ ਲੈਣੇ। ਆਹ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਯਾਰ। ਉਲਟਾ ਤੁਸੀਂ ਉਹਨਾਂ ਦੇ ਉੱਤੇ ਬਲੇਮ ਕਰਦੇ ਹੋ ਜੀ, ਆਹ ਕਰਤਾ ਜੀ, ਇਹਨੇ ਆਹ ਕਰਤਾ ਜੀ। ਇੱਕ ਤੁਸੀਂ ਵੇਖੀ ਹੋਣੀ ਮੇਰੀ ਵੀਡੀਓ ਚੱਲੀ ਸੀ, ਜਿਹਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿ ਰਿਹਾ ਸੀ ਕਿ ਐਤਕੀਂ ਵਿਸਾਖੀ ਤੇ ਅਸੀਂ ਰਵਿਦਾਸੀਏ ਸਿੱਖ ਤੇ ਮਜ਼੍ਹਬੀ ਸਿੱਖ ਪਾਠੀ ਨਹੀਂ ਰੱਖਣੇਗੇ, ਕਿਉਂ ਯਾਰ ਗੰਦ ਪਾਉਂਦੇ ਆ। ਇਹਨਾਂ ਲੋਕਾਂ ਨੂੰ ਰੋਕਣ ਦੀ ਲੋੜ ਹੈ। ਜੇ ਇਹ 10-15 ਸਾਲ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤੇ ਇਹਨਾਂ ਨੇ ਆਪਦੇ ਬੱਚੇ ਗ੍ਰੰਥੀ ਨਹੀਂ ਬਣਾਉਣੇ, ਇਹ ਬੱਚੇ ਪੜ੍ਹਾ ਕੇ ਭਲਾ ਕੋਈ ਹੋਰ ਕੰਮ ਕਰਾ ਲੈਣਗੇ, ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਹੈ। ਇਹਨਾਂ ਨੇ ਗ੍ਰੰਥੀ ਨਹੀਂ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਗ੍ਰੰਥੀਆਂ ਦੀ ਲੋੜ ਪਊਗੀ। ਇਹ ਪੋਜੀਸ਼ਨ।